ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਅਜਿਹੇ ਵਿਸ਼ੇ ਤੇ ਗਹਿਰਾਈ ਨਾਲ ਨਜ਼ਰ ਮਾਰ ਰਹੇ ਹਾਂ ਜੋ ਬਹੁਤ ਸਾਰੇ ਲੋਕਾਂ ਦੇ ਮਨਾਂ ਵਿੱਚ ਨਾ ਸਵਾਲ ਖੜੇ ਕਰਦਾ ਹੈ। ਇਹ ਹੈ ਸ਼੍ਰੀ Guru Nanak Dev Ji ਦੇ ਪ੍ਰਕਾਸ਼ ਪੁਰਬ ਦੀ ਸਹੀ ਤਾਰੀਖ ਦਾ ਮਸਲਾ। ਆਮ ਤੌਰ ਤੇ ਜਿਹੜੀ ਤਾਰੀਖ ਮਨਾਈ ਜਾਂਦੀ ਹੈ, ਉਸ ਤੋਂ ਵੱਖ ਕੁਝ ਇਤਿਹਾਸਿਕ ਸਬੂਤ ਕੁਝ ਹੋਰ ਕਹਿੰਦੇ ਨੇ।
ਹਾਂਜੀ, ਸਹੀ ਕਿਹਾ। ਸਾਡੀ ਅੱਜ ਦੀ ਗੱਲਬਾਤ ਦਾ ਮਤਲਬ ਜਿਹੜਾ ਆਧਾਰ ਹੈ, ਉਹ ਹੈ ਡਾਕਟਰ ਓਂਕਾਰ ਸਿੰਘ ਦਾ ਲਿਖਿਆ ਇੱਕ ਖੋਜ ਭਰਪੂਰ ਲੇਖ। ਸਿਰਲੇਖ ਹੈ ਸਤਿਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਵਿਸਾਖ ਵਿੱਚ ਕਿਉਂ ਮਨਾਉਣਾ ਚਾਹੀਦਾ ਹੈ। ਇਸ ਲੇਖ ਵਿੱਚ ਉਹ ਇਤਿਹਾਸਿਕ ਸਰੋਤਾਂ ਦੇ ਆਧਾਰ ਤੇ ਆਪਣਾ ਪੱਖ ਰੱਖਦੇ ਨੇ।
ਤੇ ਆਪਣਾ ਮਕਸਦ ਹੈ, ਦੇਖੋ, ਡਾਕਟਰ ਓਂਕਾਰ ਸਿੰਘ ਵੱਲੋਂ ਪੇਸ਼ ਕੀਤੇ ਗਏ ਉਹਨਾਂ ਇਤਿਹਾਸਿਕ ਸਬੂਤਾਂ ਨੂੰ ਸਮਝਣਾ, ਉਹਨਾਂ ਦੀ ਪੜਚੋਲ ਕਰਨੀ, ਤਾਂ ਕਿ ਇਸ ਮੁੱਦੇ ਤੇ ਥੋੜੀ ਹੋਰ ਸਪਸ਼ਟਤਾ ਆ ਸਕੇ। ਚਲੋ ਫਿਰ ਸ਼ੁਰੂ ਕਰੀਏ ਇਸ ਪੜਚੋਲ ਨੂੰ।
ਦੇਖੋ, ਆਮ ਪ੍ਰਚਲਨ ਤਾਂ ਇਹੀ ਹੈ, ਸਭ ਜਾਣਦੇ ਨੇ ਕਿ Guru Nanak Dev Ji ਦਾ ਪ੍ਰਕਾਸ਼ ਪੁਰਬ ਕੱਤਕ ਮਹੀਨੇ ਦੀ ਪੂਰਨਮਾਸ਼ੀ ਨੂੰ ਮਨਾਇਆ ਜਾਂਦਾ ਹੈ। ਇਹ ਰਵਾਇਤ ਮਤਲਬ ਸਦੀਆਂ ਤੋਂ ਚੱਲੀ ਆ ਰਹੀ ਹੈ। ਪਰ ਹਾਂ, ਡਾਕਟਰ ਓਂਕਾਰ ਸਿੰਘ ਦਾ ਲੇਖ ਇਸ ਪ੍ਰਚਲਿਤ ਮਾਨਤਾ ਨੂੰ ਇਤਿਹਾਸਿਕ ਤੱਥਾਂ ਦੇ ਆਧਾਰ ਤੇ ਚੁਣੌਤੀ ਦਿੰਦਾ ਹੈ।
ਇਹੀ ਤਾਂ ਗੱਲ ਹੈ ਜਿਹੜੀ ਸੋਚਣ ਲਾਉਂਦੀ ਹੈ। ਜੇਕਰ ਪ੍ਰਚਲਿਤ ਰਵਾਇਤ ਕੱਤਕ ਦੀ ਹੈ, ਫਿਰ ਡਾਕਟਰ ਓਂਕਾਰ ਸਿੰਘ ਕਿਹੜੇ ਇਤਿਹਾਸਿਕ ਤੱਥਾਂ ਦੇ ਆਧਾਰ ਤੇ ਇੱਕ ਵੱਖਰੀ ਤਾਰੀਖ ਵੱਲ ਇਸ਼ਾਰਾ ਕਰ ਰਹੇ ਨੇ? ਉਹ ਕਿਹੜੀ ਤਾਰੀਖ ਹੈ?
ਹਾਂਜੀ, ਡਾਕਟਰ ਓਂਕਾਰ ਸਿੰਘ ਆਪਣੇ ਲੇਖ ਵਿੱਚ ਕਾਫੀ ਜ਼ੋਰ ਦੇ ਕੇ ਕਹਿੰਦੇ ਹਨ ਕਿ ਜੇਕਰ ਅਸੀਂ ਪੁਰਾਣੇ ਤੇ ਭਰੋਸੇਯੋਗ ਇਤਿਹਾਸਿਕ ਸਰੋਤਾਂ ਨੂੰ ਘੋਖੀਏ ਤਾਂ ਉਹ ਸਪਸ਼ਟ ਤੌਰ ਤੇ ਗੁਰੂ ਸਾਹਿਬ ਦੇ ਪ੍ਰਕਾਸ਼ ਦੀ ਤਾਰੀਖ ਕੱਤਕ ਨਹੀਂ ਬਲਕਿ ਵਿਸਾਖ ਦੇ ਮਹੀਨੇ ਵਿੱਚ ਦੱਸਦੇ ਨੇ।
ਵਿਸਾਖ, ਅੱਛਾ। ਤਾਂ ਫਿਰ ਇਤਿਹਾਸਿਕ ਤੌਰ ਤੇ ਕਿਹੜੀ ਤਾਰੀਖ ਬਣਦੀ ਹੈ ਵਿਸਾਖ ਵਿੱਚ, ਡਾਕਟਰ ਓਂਕਾਰ ਸਿੰਘ ਦੇ ਅਧਿਐਨ ਮੁਤਾਬਿਕ?
ਲੇਖ ਮੁਤਾਬਿਕ ਦੇਖੋ, ਤਕਰੀਬਨ ਸਾਰੇ ਪੁਰਾਤਨ ਅਤੇ ਪ੍ਰਮਾਣਿਕ ਇਤਿਹਾਸਿਕ ਸਰੋਤ ਇੱਕੋ ਤਾਰੀਖ ਤੇ ਸਹਿਮਤ ਹਨ, ਵਿਸਾਖ ਸੁਦੀ 3 ਸੰਮਤ 1526 ਬਿਕਰਮੀ। ਸੁਦੀ 3 ਦਾ ਮਤਲਬ ਹੈ ਵਿਸਾਖ ਮਹੀਨੇ ਦੇ ਚਾਨਣ ਪੱਖ ਦਾ ਤੀਜਾ ਦਿਨ।
ਵੈਸਾਖ ਸੁਦੀ 3 ਸੰਮਤ 1526, ਇਹ ਤਾਂ ਬਿਕਰਮੀ ਕੈਲੰਡਰ ਦੀ ਤਾਰੀਖ ਹੋ ਗਈ। ਹੁਣ ਜੇ ਇਸ ਨੂੰ ਆਪਾਂ ਅੱਜ ਦੇ ਅੰਗਰੇਜ਼ੀ ਜਾਂ ਗ੍ਰੈਗੋਰੀਅਨ ਕੈਲੰਡਰ ਵਿੱਚ ਦੇਖੀਏ ਤਾਂ ਇਹ ਕਿਹੜੀ ਤਾਰੀਖ ਬਣਦੀ ਹੈ, ਮਤਲਬ ਤਾਂ ਕਿ ਸਮਝਣ ਵਿੱਚ ਆਸਾਨੀ ਹੋਵੇ?
ਹਾਂ, ਇਹ ਜ਼ਰੂਰੀ ਸਵਾਲ ਹੈ। ਜਦੋਂ ਇਸ ਬਿਕਰਮੀ ਤਾਰੀਖ ਨੂੰ ਗ੍ਰੈਗੋਰੀਅਨ ਕੈਲੰਡਰ ਵਿੱਚ ਬਦਲਦੇ ਹਾਂ ਤਾਂ ਇਹ ਤਾਰੀਖ ਬਣਦੀ ਹੈ 15 ਅਪ੍ਰੈਲ 1469 ਈਸਵੀ। ਸੋ ਡਾਕਟਰ ਓਂਕਾਰ ਸਿੰਘ ਦੇ ਅਨੁਸਾਰ ਇਤਿਹਾਸਿਕ ਤੌਰ ਤੇ ਸਹੀ ਜਨਮ ਤਾਰੀਖ 15 ਅਪ੍ਰੈਲ 1469 ਹੈ।
15 ਅਪ੍ਰੈਲ 1469, ਇਹ ਤਾਂ ਕਾਫੀ ਕਾਫੀ ਵੱਡਾ ਫਰਕ ਹੈ ਕੱਤਕ ਦੀ ਪੂਰਨਮਾਸ਼ੀ ਤੋਂ। ਕੀ ਇਹ ਸਿਰਫ ਡਾਕਟਰ ਓਂਕਾਰ ਸਿੰਘ ਦਾ ਹੀ ਨਿੱਜੀ ਵਿਸ਼ਲੇਸ਼ਣ ਹੈ ਜਾਂ ਕੋਈ ਹੋਰ ਇਤਿਹਾਸਕਾਰ ਤੇ ਵਿਦਵਾਨ ਵੀ ਨੇ ਜਿਹੜੇ ਇਸ ਵਿਸਾਖ ਵਾਲੀ ਤਾਰੀਖ ਨਾਲ ਸਹਿਮਤੀ ਰੱਖਦੇ ਨੇ?
ਨਹੀਂ ਨਹੀਂ, ਇਹ ਸਿਰਫ ਉਹਨਾਂ ਦਾ ਨਿੱਜੀ ਵਿਚਾਰ ਨਹੀਂ ਹੈ, ਬਲਕਿ ਡਾਕਟਰ ਓਂਕਾਰ ਸਿੰਘ ਆਪਣੇ ਲੇਖ ਵਿੱਚ ਕਈ ਹੋਰ ਪ੍ਰਮੁੱਖ ਵਿਦਵਾਨਾਂ ਦਾ ਜ਼ਿਕਰ ਕਰਦੇ ਨੇ, ਪੁਰਾਣੇ ਵੀ ਤੇ ਨਵੇਂ ਵੀ, ਜਿਹੜੇ ਇਸੇ ਵਿਸਾਖ ਵਾਲੀ ਤਾਰੀਖ ਨੂੰ ਸਹੀ ਮੰਨਦੇ ਆਏ ਹਨ।
ਇਸ ਵਿੱਚ ਦੇਖੋ, ਪੱਛਮੀ ਵਿਦਵਾਨ ਵੀ ਨੇ, ਜਿਵੇਂ ਕਿ ਮੈਕਾਲਿਫ, ਜਿਨ੍ਹਾਂ ਨੇ ਸਿੱਖ ਇਤਿਹਾਸ ਤੇ ਬਹੁਤ ਕੰਮ ਕੀਤਾ, ਡਾਕਟਰ ਅਰਨੈਸਟ ਟਰੰਪ ਵੀ ਅਤੇ ਡਾਕਟਰ WH ਮੈਕਲੀਓਡ, ਇਹ ਸਾਰੇ ਇਸ ਪਾਸੇ ਇਸ਼ਾਰਾ ਕਰਦੇ ਨੇ।
ਅੱਛਾ, ਤੇ ਭਾਰਤੀ ਜਾਂ ਸਿੱਖ ਵਿਦਵਾਨਾਂ ਦਾ ਕੀ ਵਿਚਾਰ ਰਿਹਾ ਹੈ ਇਸ ਬਾਰੇ? ਕੋਈ ਉਹਨਾਂ ਦਾ ਜ਼ਿਕਰ ਹੈ?
ਹਾਂਜੀ, ਬਿਲਕੁਲ। ਸਿੱਖ ਵਿਦਵਾਨਾਂ ਵਿੱਚੋਂ ਵੀ ਬਹੁਤ ਸਾਰੇ ਇਸੇ ਮਤ ਦੇ ਹਨ। ਮਿਸਾਲ ਵਜੋਂ ਮਹਾਨ ਕੋਸ਼ ਦੇ ਰਚਨਾਹਾਰ ਭਾਈ ਕਾਹਨ ਸਿੰਘ ਨਾਭਾ, ਉੱਘੇ ਇਤਿਹਾਸਕਾਰ ਡਾਕਟਰ ਗੰਡਾ ਸਿੰਘ ਅਤੇ ਗੁਰਬਾਣੀ ਵਿਆਕਰਣ ਦੇ ਮਾਹਿਰ ਪ੍ਰੋਫੈਸਰ ਸਾਹਿਬ ਸਿੰਘ। ਇਹ ਸਾਰੇ ਅਤੇ ਹੋਰ ਵੀ ਕਈ ਆਧੁਨਿਕ ਖੋਜਾਰਥੀ ਇਸ ਗੱਲ ਨਾਲ ਸਹਿਮਤ ਨੇ ਕਿ ਇਤਿਹਾਸਿਕ ਸਬੂਤ ਵਿਸਾਖ ਸੁਦੀ 3 ਵੱਲ ਹੀ ਜਾਂਦੇ ਨੇ।
ਇਹ ਗੱਲ ਤਾਂ ਫਿਰ ਵਜ਼ਨ ਰੱਖਦੀ ਹੈ ਕਿ ਵੱਖੋ ਵੱਖ ਪਿਛੋਕੜਾਂ ਵਾਲੇ ਇੰਨੇ ਸਾਰੇ ਵਿਦਵਾਨ ਇੱਕੋ ਤਾਰੀਖ ਤੇ ਸਹਿਮਤ ਹਨ। ਪਰ ਸਭ ਤੋਂ ਅਹਿਮ ਸਵਾਲ, ਕੀ ਇਸ ਵਿਸਾਖ ਵਾਲੀ ਤਾਰੀਖ ਦਾ ਜ਼ਿਕਰ ਸਾਨੂੰ ਸਭ ਤੋਂ ਪੁਰਾਣੀਆਂ ਲਿਖਤਾਂ, ਖਾਸ ਕਰਕੇ ਜਨਮ ਸਾਖੀਆਂ ਵਿੱਚ ਮਿਲਦਾ ਹੈ? ਜਦੋਂ ਅਸੀਂ ਜਨਮ ਸਾਖੀਆਂ ਕਹਿੰਦੇ ਹਾਂ ਤਾਂ ਸਾਡਾ ਮਤਲਬ ਹੈ ਗੁਰੂ ਸਾਹਿਬ ਦੇ ਜੀਵਨ ਦੇ ਉਹ ਮੁੱਢਲੇ ਬਿਰਤਾਂਤ, ਜਿਨ੍ਹਾਂ ਨੂੰ ਅਕਸਰ ਮੁੱਖ ਸਰੋਤ ਮੰਨਿਆ ਜਾਂਦਾ ਹੈ। ਕੀ ਉਹ ਇਸ ਦੀ ਪੁਸ਼ਟੀ ਕਰਦੀਆਂ ਨੇ?
ਬਿਲਕੁਲ, ਇਹ ਬਹੁਤ ਹੀ ਮਹੱਤਵਪੂਰਨ ਨੁਕਤਾ ਹੈ ਤੇ ਡਾਕਟਰ ਓਂਕਾਰ ਸਿੰਘ ਲੇਖ ਵਿੱਚ ਖਾਸ ਤੌਰ ਤੇ ਉਹਨਾਂ ਜਨਮ ਸਾਖੀਆਂ ਦੇ ਹਵਾਲੇ ਦਿੰਦੇ ਨੇ ਜਿਨ੍ਹਾਂ ਨੂੰ ਪੁਰਾਤਨ ਤੇ ਵਧੇਰੇ ਭਰੋਸੇਯੋਗ ਮੰਨਿਆ ਜਾਂਦਾ ਹੈ। ਅਤੇ ਹਾਂ, ਉਹ ਦੱਸਦੇ ਹਨ ਕਿ ਇਹ ਜਨਮ ਸਾਖੀਆਂ ਵਿਸਾਖ ਵਾਲੀ ਤਾਰੀਖ ਦਾ ਬਿਲਕੁਲ ਸਪਸ਼ਟ ਸਮਰਥਨ ਕਰਦੀਆਂ ਨੇ।
ਅੱਛਾ, ਕਿਹੜੀਆਂ ਜਨਮ ਸਾਖੀਆਂ ਦਾ ਜ਼ਿਕਰ ਹੈ? ਕੀ ਉਹਨਾਂ ਵਿੱਚ ਤਾਰੀਖ ਦਾ ਵੇਰਵਾ ਸਾਫ਼-ਸਾਫ਼ ਦਿੱਤਾ ਗਿਆ ਹੈ?
ਹਾਂ, ਕਾਫੀ ਸਪਸ਼ਟ ਤੌਰ ਤੇ। ਮਿਸਾਲ ਵਜੋਂ ਡਾਕਟਰ ਓਂਕਾਰ ਸਿੰਘ ਇੱਕ ਪੁਰਾਣੀ ਹੱਥ ਲਿਖਤ ਸਾਖੀ ਮਹਲ ਪਹਿਲੇ ਦਾ ਜ਼ਿਕਰ ਕਰਦੇ ਨੇ, ਜਿਸ ਨੂੰ ਭਾਈ ਸੀਹਾਂ ਉੱਪਲ ਵਾਲੀ ਸਾਖੀ ਵੀ ਕਹਿੰਦੇ ਨੇ। ਇਸ ਵਿੱਚ ਲਿਖਿਆ ਹੈ, ਸੰਵਤ 1526, ਵਿਸਾਖ ਦੀ ਤਿਥ, ਚਾਨਣੀ ਰਾਤ, ਅੰਮ੍ਰਿਤ ਵੇਲੇ ਪਹਿਰ ਰਾਤ ਰਹਿੰਦੀ। ਇੱਥੇ ਮਹੀਨਾ ਸਾਫ਼ ਵਿਸਾਖ ਲਿਖਿਆ ਹੈ। ਇਸੇ ਤਰ੍ਹਾਂ ਇੱਕ ਹੋਰ ਪੁਰਾਤਨ ਜਨਮ ਸਾਖੀ, ਜਿਸ ਦਾ ਖਰਾੜਾ ਨੰਬਰ B40 ਦੱਸਿਆ ਗਿਆ ਹੈ, ਉਸ ਵਿੱਚ ਵੀ ਲਗਭਗ ਇਹੀ ਸ਼ਬਦ ਮਿਲਦੇ ਹਨ। ਸੰਵਤ 1526, ਵਿਸਾਖ, ਦਿਨ ਤੀਜ, ਚਾਨਣੀ ਰਾਤ, ਪਹਿਰ ਰਾਤ ਰਹਿੰਦੀ, ਅੰਮ੍ਰਿਤ ਵੇਲੇ। ਇੱਥੇ ਵੀ ਵਿਸਾਖ ਤੇ ਤੀਜ ਦਾ ਸਪਸ਼ਟ ਜ਼ਿਕਰ ਹੈ।
ਇਹ ਤਾਂ ਕਾਫੀ ਮਿਲਦੇ-ਜੁਲਦੇ ਵੇਰਵੇ ਹੋ ਗਏ ਦੋ ਵੱਖ-ਵੱਖ ਪੁਰਾਣੀਆਂ ਸਾਖੀਆਂ ਵਿੱਚ। ਕੀ ਹੋਰ ਪ੍ਰਮੁੱਖ ਜਨਮ ਸਾਖੀਆਂ ਵੀ ਇਸ ਪਾਸੇ ਇਸ਼ਾਰਾ ਕਰਦੀਆਂ ਨੇ?
ਹਾਂਜੀ, ਪੁਰਾਤਨ ਜਨਮ ਸਾਖੀ, ਜਿਸ ਨੂੰ ਵਲਾਇਤ ਵਾਲੀ ਜਾਂ ਕੋਲਬਰੂਕ ਵਾਲੀ ਵੀ ਕਿਹਾ ਜਾਂਦਾ ਹੈ ਤੇ ਜਿਸ ਨੂੰ ਵਿਦਵਾਨ ਬਹੁਤ ਅਹਿਮ ਮੰਨਦੇ ਨੇ, ਉਹ ਵੀ ਇਹੀ ਦੱਸਦੀ ਹੈ। ਸੰਮਤ 1526, ਵਿਸਾਖ ਮਾਹੇ, 30 ਤ੍ਰਿਤਿਆ, ਚਾਨਣੀ ਰਾਤ, ਅੰਮ੍ਰਿਤ ਵੇਲਾ, ਪਹਿਰ ਰਾਤ ਰਹਿੰਦੀ। ਫਿਰ ਤੋਂ ਵਿਸਾਖ ਮਹੀਨੇ ਦੀ ਤੀਜੀ ਤਾਰੀਖ। ਇੰਨਾ ਹੀ ਨਹੀਂ, ਮਿਹਰਬਾਨ ਵਾਲੀ ਜਨਮ ਸਾਖੀ, ਭਾਵੇਂ ਇਸ ਦੇ ਕੁਝ ਹਿੱਸਿਆਂ ਬਾਰੇ ਇਤਿਹਾਸਕਾਰਾਂ ਵਿੱਚ ਮਤਭੇਦ ਹਨ, ਪਰ ਜਨਮ ਤਾਰੀਖ ਦੇ ਮਾਮਲੇ ਵਿੱਚ ਉਸ ਵਿੱਚ ਵੀ ਇਹੀ ਲਿਖਿਆ ਹੈ।
ਸੰਮਤ 1526, ਵੈਸਾਖ ਮਾਏ, ਦਿਨ ਤੀਜੇ, ਪਹਿਰ ਰਾਤ ਰਹਿੰਦੀ। ਸੋ ਡਾਕਟਰ ਸਿੰਘ ਇਹਨਾਂ ਸਬੂਤਾਂ ਦੇ ਆਧਾਰ ਤੇ ਦਰਸਾਉਂਦੇ ਨੇ ਕਿ ਵੱਖ-ਵੱਖ ਪਰੰਪਰਾਵਾਂ ਤੋਂ ਆਈਆਂ ਮੁੱਢਲੀਆਂ ਜਨਮ ਸਾਖੀਆਂ ਇਸ ਵੈਸਾਖ ਦੀ ਤਾਰੀਖ ਤੇ, ਹਾਂਜੀ, ਸਹਿਮਤ ਨਜ਼ਰ ਆਉਂਦੀਆਂ ਹਨ।
ਇਸ ਦਾ ਮਤਲਬ ਇਹ ਹੋਇਆ ਕਿ ਡਾਕਟਰ ਓਂਕਾਰ ਸਿੰਘ ਦੇ ਅਨੁਸਾਰ ਸਾਡੇ ਕੋਲ ਇੱਕ ਪਾਸੇ ਕਈ ਪੁਰਾਤਨ ਜਨਮ ਸਾਖੀਆਂ ਨੇ, ਕਈ ਪ੍ਰਮੁੱਖ ਵਿਦਵਾਨ ਨੇ ਜੋ ਵੈਸ਼ਾਖ ਦੀ ਤਾਰੀਖ ਯਾਨੀ 15 ਅਪ੍ਰੈਲ 1469 ਨੂੰ ਸਹੀ ਮੰਨਦੇ ਨੇ। ਤਾਂ ਫਿਰ ਸਵਾਲ ਉੱਠਦਾ ਹੈ ਕਿ ਇਹ ਕੱਤਕ ਦੀ ਪੂਰਨਮਾਸ਼ੀ ਵਾਲੀ ਤਾਰੀਖ ਇੰਨੀ ਪ੍ਰਚਲਿਤ ਕਿਵੇਂ ਹੋ ਗਈ? ਇਹ ਭੁਲੇਖਾ ਜਾਂ ਕਹਿ ਲਓ ਵੱਖਰਾ ਬਿਰਤਾਂਤ ਕਿਵੇਂ ਤੇ ਕਿਉਂ ਸ਼ੁਰੂ ਹੋਇਆ? ਇੱਥੇ ਕੁਝ ਗੁੰਝਲ ਜ਼ਰੂਰ ਹੈ।
ਇਹ ਸਵਾਲ ਬਹੁਤ ਅਹਿਮ ਹੈ, ਸਹੀ ਕਿਹਾ। ਅਤੇ ਡਾਕਟਰ ਓਂਕਾਰ ਸਿੰਘ ਆਪਣੇ ਲੇਖ ਵਿੱਚ ਇਸ ਭੁਲੇਖੇ ਦੇ ਸੰਭਾਵਿਤ ਕਾਰਨਾਂ ਤੇ ਵਿਸਤਾਰ ਨਾਲ ਚਰਚਾ ਕਰਦੇ ਨੇ। ਉਹਨਾਂ ਦਾ ਵਿਸ਼ਲੇਸ਼ਣ ਹੈ ਕਿ ਇਹ ਭੁਲੇਖਾ ਐਵੇਂ ਅਚਾਨਕ ਨਹੀਂ ਪੈ ਗਿਆ, ਸਗੋਂ ਇਸ ਨੂੰ ਖਾਸ ਕਾਰਨਾਂ ਕਰਕੇ ਪਾਇਆ ਗਿਆ ਸੀ।
ਖਾਸ ਕਾਰਨਾਂ ਕਰਕੇ ਕਿਸ ਦੁਆਰਾ ਪਾਇਆ ਗਿਆ ਤੇ ਕੀ ਕਾਰਨ ਹੋ ਸਕਦੇ ਨੇ? ਇਹ ਤਾਂ ਗੰਭੀਰ ਗੱਲ ਲੱਗਦੀ ਹੈ।
ਡਾਕਟਰ ਓਂਕਾਰ ਸਿੰਘ ਦੇ ਅਨੁਸਾਰ ਇਸ ਭੁਲੇਖੇ ਨੂੰ ਫੈਲਾਉਣ ਵਿੱਚ ਮੁੱਖ ਭੂਮਿਕਾ ਭਾਈ ਬਾਲੇ ਵਾਲੀ ਕਹੀ ਜਾਂਦੀ ਜਨਮ ਸਾਖੀ ਦੇ ਸਿਰਜਕਾਂ ਦੀ ਸੀ। ਉਹ ਦੱਸਦੇ ਹਨ ਕਿ ਇਹ ਲੋਕ ਬਾਬਾ ਹੰਦਾਲ ਦੇ ਪੈਰੋਕਾਰ ਸਨ, ਜਿਨ੍ਹਾਂ ਨੂੰ ਨਿਰੰਜਨੀਏ ਵੀ ਕਿਹਾ ਜਾਂਦਾ ਸੀ, ਅਤੇ ਉਹਨਾਂ ਦਾ ਗੁਰੂ ਘਰ ਨਾਲ ਕੁਝ ਮਤਲਬ ਮਤਭੇਦ ਸੀ।
ਪਰ ਭਾਈ ਬਾਲੇ ਵਾਲੀ ਜਨਮ ਸਾਖੀ ਤਾਂ ਆਮ ਲੋਕਾਂ ਵਿੱਚ ਕਾਫੀ ਪੜ੍ਹੀ ਤੇ ਸੁਣੀ ਜਾਂਦੀ ਹੈ, ਤਾਂ ਉਹਨਾਂ ਨੇ ਅਜਿਹਾ ਕਿਉਂ ਕੀਤਾ ਹੋਵੇਗਾ? ਉਹਨਾਂ ਦੀ ਮਨਸ਼ਾ ਕੀ ਹੋ ਸਕਦੀ ਸੀ ਡਾਕਟਰ ਸਿੰਘ ਦੇ ਅਨੁਸਾਰ?
ਓਂਕਾਰ ਸਿੰਘ ਦਾ ਤਰਕ ਹੈ ਕਿ ਇਹਨਾਂ ਸਿਰਜਕਾਂ ਦਾ ਮਕਸਦ Guru Nanak Dev Ji ਦੀ ਸ਼ਖਸੀਅਤ ਅਤੇ ਉਹਨਾਂ ਦੀ ਵਿਚਾਰਧਾਰਾ ਦੇ ਜਿਹੜਾ ਕ੍ਰਾਂਤੀਕਾਰੀ ਪ੍ਰਭਾਵ ਸੀ, ਉਸ ਨੂੰ ਕਿਸੇ ਤਰੀਕੇ ਨਾਲ ਘੱਟ ਕਰਨਾ ਜਾਂ ਧੁੰਦਲਾ ਕਰਨਾ ਸੀ। ਇਸੇ ਕੋਸ਼ਿਸ਼ ਦੇ ਤਹਿਤ ਉਹਨਾਂ ਨੇ ਜਾਣਬੁੱਝ ਕੇ ਗੁਰੂ ਸਾਹਿਬ ਦੀ ਜਨਮ ਤਰੀਕ ਬਾਰੇ ਭੁਲੇਖਾ ਪਾਇਆ। ਵੈਸਾਖ ਦੀ ਸਹੀ ਤਾਰੀਖ ਨੂੰ ਪਿੱਛੇ ਧੱਕ ਕੇ ਕੱਤਕ ਦੀ ਪੂਰਨਮਾਸ਼ੀ ਨੂੰ ਅੱਗੇ ਕਰ ਦਿੱਤਾ। ਲੇਖਕ ਇਸ ਨੂੰ ਇੱਕ ਤਰ੍ਹਾਂ ਨਾਲ ਮਾਫੀਆ ਦੀ ਕਾਰਵਾਈ ਵਾਂਗ ਦੱਸਦੇ ਨੇ, ਜਿਸ ਨੇ ਇਸ ਗਲਤ ਤਾਰੀਖ ਨੂੰ ਸਿੱਖ ਜਗਤ ਵਿੱਚ ਡੂੰਘਾ ਬਿਠਾ ਦਿੱਤਾ।
ਇਹ ਤਾਂ ਬਹੁਤ ਸਖਤ ਸ਼ਬਦ ਨੇ, ਪਰ ਸਵਾਲ ਇਹ ਹੈ ਕਿ ਉਹਨਾਂ ਨੇ ਕੱਤਕ ਦੀ ਪੂਰਨਮਾਸ਼ੀ ਹੀ ਕਿਉਂ ਚੁਣੀ? ਕੀ ਇਸ ਖਾਸ ਤਾਰੀਖ ਨੂੰ ਚੁਣਨ ਪਿੱਛੇ ਕੋਈ ਖਾਸ ਵਜ੍ਹਾ ਸੀ ਜਿਸ ਦਾ ਡਾਕਟਰ ਸਿੰਘ ਜ਼ਿਕਰ ਕਰਦੇ ਹਨ?
ਹਾਂ, ਇਸ ਦਾ ਜ਼ਿਕਰ ਹੈ। ਡਾਕਟਰ ਓਂਕਾਰ ਸਿੰਘ ਇਸ ਦਾ ਸਬੰਧ ਉਸ ਸਮੇਂ ਪ੍ਰਚਲਿਤ ਇੱਕ ਖਾਸ ਸਮਾਜਿਕ ਵਹਿਮ ਨਾਲ ਜੋੜਦੇ ਨੇ, ਜਿਸ ਨੂੰ ਉਹ ਬ੍ਰਾਹਮਣੀ ਵਹਿਮ ਕਹਿੰਦੇ ਨੇ। ਉਹ ਦੱਸਦੇ ਨੇ ਕਿ ਉਸ ਦੌਰ ਵਿੱਚ ਕੁਝ ਬ੍ਰਾਹਮਣੀ ਮਾਨਵਤਾਵਾਂ ਅਨੁਸਾਰ ਭਾਦਰੋਂ ਜਾਂ ਕੱਤਕ ਦੇ ਮਹੀਨਿਆਂ ਵਿੱਚ ਜਨਮ ਲੈਣ ਵਾਲੇ ਬੱਚੇ ਨੂੰ ਅਸ਼ੁਭ ਜਾਂ ਮਾੜੀ ਕਿਸਮਤ ਵਾਲਾ ਸਮਝਿਆ ਜਾਂਦਾ ਸੀ।
ਅੱਛਾ, ਮਤਲਬ ਮਹੀਨੇ ਦੇ ਆਧਾਰ ਤੇ ਸ਼ੁਭ ਅਸ਼ੁਭ ਦਾ ਵਿਚਾਰ ਹੈ? ਇਹ ਤਾਂ ਅਜੀਬ ਲੱਗਦਾ ਹੈ।
ਬਿਲਕੁਲ। ਡਾਕਟਰ ਓਂਕਾਰ ਸਿੰਘ ਲਿਖਦੇ ਹਨ ਕਿ ਇਹ ਵਹਿਮ ਇੰਨਾ ਪੱਕਾ ਸੀ ਕਿ ਲੋਕ ਕਈ ਵਾਰ ਇਹਨਾਂ ਮਹੀਨਿਆਂ ਵਿੱਚ ਜਨਮੇ ਬੱਚਿਆਂ ਨੂੰ ਸੱਚਮੁੱਚ ਅਸ਼ੁਭ ਮੰਨ ਕੇ ਘਰੋਂ ਵੀ ਕੱਢ ਦਿੰਦੇ ਸਨ ਜਾਂ ਉਹਨਾਂ ਨਾਲ ਵੱਖਰਾ ਵਿਹਾਰ ਕਰਦੇ ਸਨ।
ਇਸ ਲਈ ਡਾਕਟਰ ਸਿੰਘ ਇਹ ਤਰਕ ਦਿੰਦੇ ਹਨ ਕਿ Guru Nanak Dev Ji, ਜਿਨ੍ਹਾਂ ਨੇ ਖੁਦ ਬ੍ਰਾਹਮਣੀ ਕਰਮਕਾਂਡਾਂ ਅਤੇ ਵਹਿਮਾਂ ਭਰਮਾਂ ਨੂੰ ਚੁਣੌਤੀ ਦਿੱਤੀ ਸੀ, ਉਹਨਾਂ ਦੇ ਜਨਮ ਨੂੰ ਹੀ ਇਸ ਤਰ੍ਹਾਂ ਦੇ ਅਸ਼ੁਭ ਕਹੇ ਜਾਂਦੇ ਮਹੀਨੇ ਯਾਨੀ ਕੱਤਕ ਨਾਲ ਜੋੜ ਕੇ ਸ਼ਾਇਦ ਉਹਨਾਂ ਦੇ ਪ੍ਰਭਾਵ ਅਤੇ ਮਹਾਨਤਾ ਨੂੰ ਲੋਕਾਂ ਦੀਆਂ ਨਜ਼ਰਾਂ ਵਿੱਚ ਘਟਾਉਣ ਦੀ ਇੱਕ ਕੋਸ਼ਿਸ਼ ਹੋ ਸਕਦੀ ਹੈ।
ਇਸ ਦਾ ਮਤਲਬ ਹੈ ਕਿ ਡਾਕਟਰ ਓਂਕਾਰ ਸਿੰਘ ਇਹ ਕਹਿ ਰਹੇ ਨੇ ਕਿ ਇੱਕ ਸਮਾਜਿਕ ਵਹਿਮ ਦਾ ਸਹਾਰਾ ਲੈ ਕੇ ਕੁਝ ਖਾਸ ਸਮੂਹਾਂ ਯਾਨੀ ਨਿਰੰਜਨੀਆਂ ਨੇ ਇਤਿਹਾਸਿਕ ਤੱਥ ਨੂੰ ਬਦਲਣ ਦੀ ਕੋਸ਼ਿਸ਼ ਕੀਤੀ। ਡਾਕਟਰ ਸਿੰਘ ਆਪਣੇ ਲੇਖ ਵਿੱਚ ਇਸ ਸਬੰਧ ਨੂੰ ਕਿੰਨੀ ਮਜ਼ਬੂਤੀ ਨਾਲ ਪੇਸ਼ ਕਰਦੇ ਨੇ? ਕੀ ਉਹ ਕੋਈ ਸਿੱਧਾ ਸਬੂਤ ਦਿੰਦੇ ਨੇ ਕਿ ਨਿਰੰਜਨੀਆਂ ਨੇ ਇਹ ਜਾਣ ਬੁੱਝ ਕੇ ਇਸ ਵਹਿਮ ਕਰਕੇ ਕੀਤਾ, ਜਾਂ ਇਹ ਇੱਕ ਇਤਿਹਾਸਿਕ ਸੰਦਰਭ ਦੇ ਆਧਾਰ ਤੇ ਕੀਤੀ ਗਈ ਵਿਆਖਿਆ ਹੈ?
ਦੇਖੋ, ਲੇਖ ਵਿੱਚ ਡਾਕਟਰ ਓਂਕਾਰ ਸਿੰਘ ਮੁੱਖ ਤੌਰ ਤੇ ਇਤਿਹਾਸਿਕ ਸੰਦਰਭ, ਜਿਵੇਂ ਵਹਿਮ ਦਾ ਪ੍ਰਚਲਨ, ਨਿਰੰਜਨੀਆਂ ਦਾ ਵਿਰੋਧ ਅਤੇ ਤਾਰੀਖਾਂ ਵਿੱਚ ਮਿਲਦੇ ਫਰਕ ਨੂੰ ਆਧਾਰ ਬਣਾ ਕੇ ਇਹ ਵਿਆਖਿਆ ਪੇਸ਼ ਕਰਦੇ ਨੇ। ਉਹ ਇਸ ਨੂੰ ਇੱਕ ਸੋਚੀ ਸਮਝੀ ਚਾਲ ਵਜੋਂ ਪੇਸ਼ ਕਰਦੇ ਨੇ, ਜਿਸ ਦਾ ਮਕਸਦ ਗੁਰੂ ਸਾਹਿਬ ਦੀ ਵਿਚਾਰਧਾਰਾ ਦੇ ਅਸਰ ਨੂੰ ਘੱਟ ਕਰਨਾ ਸੀ। ਹੁਣ ਕੋਈ ਸਿੱਧੀ ਲਿਖਤੀ ਗਵਾਹੀ ਕਿ ਅਸੀਂ ਇਹ ਇਸ ਲਈ ਕਰ ਰਹੇ ਹਾਂ, ਇਹੋ ਜਿਹੀਆਂ ਚੀਜ਼ਾਂ ਤਾਂ ਇਤਿਹਾਸ ਵਿੱਚ ਆਮ ਤੌਰ ਤੇ ਨਹੀਂ ਮਿਲਦੀਆਂ। ਪਰ ਲੇਖਕ ਮੌਜੂਦ ਸਬੂਤਾਂ ਦੇ ਆਧਾਰ ਤੇ ਇਸ ਨੂੰ ਇੱਕ ਬਹੁਤ ਸੰਭਾਵਿਤ ਕਾਰਨ ਵਜੋਂ ਪੇਸ਼ ਕਰਦੇ ਨੇ।
ਸਮਝ ਗਈ। ਮਤਲਬ ਇਹ ਸਿੱਧੇ ਸਬੂਤ ਦੀ ਬਜਾਏ ਹਾਲਾਤ ਅਤੇ ਮਨਸ਼ਾ ਦੇ ਤਾਰਕਿਕ ਵਿਸ਼ਲੇਸ਼ਣ ਤੇ ਆਧਾਰਿਤ ਹੈ। ਤਾਂ ਫਿਰ ਇਸ ਸਾਰੀ ਗੱਲਬਾਤ ਅਤੇ ਡਾਕਟਰ ਓਂਕਾਰ ਸਿੰਘ ਵੱਲੋਂ ਪੇਸ਼ ਕੀਤੇ ਗਏ ਸਬੂਤਾਂ ਅਤੇ ਤਰਕਾਂ ਨੂੰ ਦੇਖਦੇ ਹੋਏ ਉਹਨਾਂ ਦੇ ਲੇਖ ਦਾ ਮੁੱਖ ਸਿੱਟਾ ਕੀ ਨਿਕਲਦਾ ਹੈ? ਉਹ ਅੰਤ ਵਿੱਚ ਕੀ ਕਹਿਣਾ ਚਾਹੁੰਦੇ ਨੇ?
ਡਾਕਟਰ ਓਂਕਾਰ ਸਿੰਘ ਬਹੁਤ ਸਪਸ਼ਟ ਤੌਰ ਤੇ ਅਤੇ ਪੂਰੇ ਜ਼ੋਰ ਨਾਲ ਇਤਿਹਾਸਕ ਪ੍ਰਮਾਣਾਂ, ਖਾਸ ਕਰਕੇ ਭਰੋਸੇਯੋਗ ਪੁਰਾਤਨ ਜਨਮ ਸਾਖੀਆਂ ਅਤੇ ਬਹੁਗਿਣਤੀ ਪ੍ਰਮੁੱਖ ਵਿਦਵਾਨਾਂ ਦੇ ਵਿਚਾਰਾਂ ਦੇ ਆਧਾਰ ਤੇ ਇਹ ਸਿੱਧ ਕਰਦੇ ਹਨ ਕਿ ਸ੍ਰੀ Guru Nanak Dev Ji ਦਾ ਅਸਲ ਪ੍ਰਕਾਸ਼ ਦਿਹਾੜਾ ਵਿਸਾਖ ਸੁਦੀ 3 ਸੰਮਤ 1526 ਨੂੰ ਹੀ ਹੋਇਆ ਸੀ, ਯਾਨੀ ਕਿ 15 ਅਪ੍ਰੈਲ 1469 ਨੂੰ। ਉਹਨਾਂ ਅਨੁਸਾਰ ਕੱਤਕ ਦੀ ਪੂਰਨਮਾਸ਼ੀ ਵਾਲੀ ਤਾਰੀਖ ਬਾਅਦ ਵਿੱਚ ਉਪਜਿਆ ਇੱਕ ਭੁਲੇਖਾ ਹੈ, ਜਿਸ ਦੇ ਕਾਰਨ ਇਤਿਹਾਸਿਕ ਅਤੇ ਸਮਾਜਿਕ ਸਨ।
ਅਤੇ ਇਸ ਸਿੱਟੇ ਦੇ ਨਾਲ ਕੀ ਉਹ ਪਾਠਕਾਂ ਨੂੰ ਕੋਈ ਸੁਨੇਹਾ ਜਾਂ ਅਪੀਲ ਵੀ ਕਰਦੇ ਹਨ?
ਹਾਂ, ਬਿਲਕੁਲ। ਉਹਨਾਂ ਦਾ ਮੁੱਖ ਸੁਨੇਹਾ ਇਹੀ ਹੈ ਕਿ ਸਾਨੂੰ ਗਿਆਨ ਅਤੇ ਤਰਕਸ਼ੀਲ ਸੋਚ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਰੱਖਣੇ ਚਾਹੀਦੇ ਹਨ। ਉਹਨਾਂ ਦਾ ਕਹਿਣਾ ਹੈ ਕਿ ਸਦੀਆਂ ਤੋਂ ਚੱਲੀਆਂ ਆ ਰਹੀਆਂ ਰਵਾਇਤਾਂ ਜਾਂ ਵਹਿਮਾਂ ਭਰਮਾਂ ਨੂੰ ਸਿਰਫ ਇਸ ਲਈ ਸੱਚ ਨਹੀਂ ਮੰਨ ਲੈਣਾ ਚਾਹੀਦਾ ਕਿਉਂਕਿ ਉਹ ਲੰਬੇ ਸਮੇਂ ਤੋਂ ਚੱਲ ਰਹੀਆਂ ਹਨ। ਸਾਨੂੰ ਇਤਿਹਾਸਿਕ ਸੱਚਾਈ ਨੂੰ ਸਬੂਤਾਂ ਦੀ ਕਸਵੱਟੀ ਤੇ ਪਰਖ ਕੇ ਖੁੱਲ੍ਹੇ ਮਨ ਨਾਲ ਸਵੀਕਾਰ ਕਰਨ ਦੀ ਹਿੰਮਤ ਦਿਖਾਣੀ ਚਾਹੀਦੀ ਹੈ, ਭਾਵੇਂ ਉਹ ਪ੍ਰਚਲਿਤ ਮਾਨਤਾਵਾਂ ਤੋਂ ਵੱਖਰੀ ਹੀ ਕਿਉਂ ਨਾ ਹੋਵੇ।
ਇਹ ਇੱਕ ਤਰ੍ਹਾਂ ਨਾਲ ਇਤਿਹਾਸ ਨੂੰ ਨਿਰਪੱਖਤਾ ਨਾਲ ਖੋਜਣ ਅਤੇ ਤੱਥਾਂ ਨੂੰ ਅਪਣਾਉਣ ਦਾ ਸੱਦਾ ਹੈ, ਭਾਵੇਂ ਇਹ ਬਹਿਸ ਨੂੰ ਮੁੜ ਸੁਰਜੀਤ ਕਰੇ।
ਸਹੀ ਗੱਲ ਹੈ। ਇਹ ਸੱਦਾ ਹੈ ਕਿ ਅਸੀਂ ਆਪਣੇ ਵਿਰਸੇ ਅਤੇ ਇਤਿਹਾਸ ਨੂੰ ਵਧੇਰੇ ਖੋਜ ਭਰਪੂਰ ਅਤੇ ਆਲੋਚਨਾਤਮਕ ਨਜ਼ਰੀਏ ਨਾਲ ਵੇਖੀਏ, ਤਾਂ ਕਿ ਅਸੀਂ ਸੱਚ ਦੇ ਵਧੇਰੇ ਨੇੜੇ ਪਹੁੰਚ ਸਕੀਏ।
ਤਾਂ ਆਓ ਅੱਜ ਦੀ ਇਸ ਚਰਚਾ ਦਾ ਸਾਰ ਕੱਢੀਏ। ਅਸੀਂ ਡਾਕਟਰ ਓਂਕਾਰ ਸਿੰਘ ਦੇ ਲੇਖ ਦੇ ਆਧਾਰ ਤੇ ਦੇਖਿਆ ਕਿ ਕਈ ਮਹੱਤਵਪੂਰਨ ਇਤਿਹਾਸਿਕ ਸਰੋਤ, ਜਿਨ੍ਹਾਂ ਵਿੱਚ ਪੁਰਾਤਨ ਜਨਮ ਸਾਖੀਆਂ ਤੇ ਕਈ ਉੱਘੇ ਵਿਦਵਾਨ ਸ਼ਾਮਿਲ ਨੇ, ਉਹ ਸ੍ਰੀ Guru Nanak Dev Ji ਦੇ ਪ੍ਰਕਾਸ਼ ਦੀ ਅਸਲ ਤਾਰੀਖ ਵਿਸਾਖ ਸੁਦੀ 3, ਸੰਮਤ 1526, ਯਾਨੀ 15 ਅਪ੍ਰੈਲ 1469 ਦੱਸਦੇ ਹਨ।
ਹਾਂ, ਅਤੇ ਅਸੀਂ ਇਹ ਵੀ ਵਿਚਾਰਿਆ ਕਿ ਡਾਕਟਰ ਓਂਕਾਰ ਸਿੰਘ ਦੇ ਵਿਸ਼ਲੇਸ਼ਣ ਅਨੁਸਾਰ ਕੱਤਕ ਦੀ ਪੂਰਨਮਾਸ਼ੀ ਵਾਲੀ ਪ੍ਰਚਲਿਤ ਤਾਰੀਖ ਦਾ ਭੁਲੇਖਾ ਕਿਵੇਂ ਪੈਦਾ ਹੋਇਆ ਹੋ ਸਕਦਾ ਹੈ। ਉਹਨਾਂ ਨੇ ਇਸ ਦੇ ਪਿੱਛੇ ਭਾਈ ਬਾਲੇ ਵਾਲੀ ਜਨਮ ਸਾਖੀ ਦੇ ਸਿਰਜਕਾਂ ਯਾਨੀ ਨਿਰੰਜਨੀਆਂ ਦੀ ਭੂਮਿਕਾ ਅਤੇ ਉਸ ਸਮੇਂ ਦੇ ਸਮਾਜਿਕ ਵਹਿਮਾਂ ਭਰਮਾਂ ਦੇ ਪ੍ਰਭਾਵ ਦੀ ਸੰਭਾਵਨਾ ਵੱਲ ਇਸ਼ਾਰਾ ਕੀਤਾ ਹੈ।
ਇਹ ਸਾਰੀ ਜਾਣਕਾਰੀ ਯਕੀਨਨ ਸਾਨੂੰ ਆਪਣੇ ਇਤਿਹਾਸ ਅਤੇ ਪ੍ਰਚਲਿਤ ਰਵਾਇਤਾਂ ਬਾਰੇ ਡੂੰਘਾਈ ਨਾਲ ਸੋਚਣ ਲਈ ਪ੍ਰੇਰਿਤ ਕਰਦੀ ਹੈ।
ਬਿਲਕੁਲ, ਅਤੇ ਇੱਥੇ ਹੀ ਇੱਕ ਆਖਰੀ ਸੋਚਣ ਵਾਲਾ ਨੁਕਤਾ ਉੱਭਰਦਾ ਹੈ। ਜਦੋਂ ਸਾਡੇ ਸਾਹਮਣੇ ਇਤਿਹਾਸਿਕ ਸਬੂਤ ਇੱਕ ਪਾਸੇ ਹੋਣ ਅਤੇ ਲੰਬੇ ਸਮੇਂ ਤੋਂ ਚੱਲੀਆਂ ਆ ਰਹੀਆਂ ਰਿਵਾਇਤਾਂ ਜਾਂ ਮਾਨਤਾਵਾਂ ਦੂਜੇ ਪਾਸੇ, ਤਾਂ ਸਾਨੂੰ ਸੱਚ ਦੀ ਭਾਲ ਵਿੱਚ ਕਿੰਨੀ ਕੁ ਦ੍ਰਿੜਤਾ ਨਾਲ ਪ੍ਰਮਾਣਿਕ ਸਰੋਤਾਂ ਦੀ ਜਾਂਚ ਪੜਤਾਲ ਕਰਨੀ ਚਾਹੀਦੀ ਹੈ, ਖਾਸ ਕਰਕੇ ਉਦੋਂ ਜਦੋਂ ਸੱਚ ਪ੍ਰਚਲਿਤ ਧਾਰਨਾਵਾਂ ਨੂੰ ਚੁਣੌਤੀ ਦਿੰਦਾ ਹੋਵੇ। ਕੀ ਅਸੀਂ ਸਬੂਤਾਂ ਤੇ ਆਧਾਰਿਤ ਸੱਚ ਨੂੰ ਸਵੀਕਾਰ ਕਰਨ ਲਈ ਤਿਆਰ ਹਾਂ, ਭਾਵੇਂ ਇਸ ਨਾਲ ਸਾਨੂੰ ਆਪਣੀਆਂ ਕੁਝ ਪੁਰਾਣੀਆਂ ਮਾਨਤਾਵਾਂ ਨੂੰ ਬਦਲਣਾ ਪਵੇ? ਇਸ ਬਾਰੇ ਸੋਚ ਵਿਚਾਰ ਕਰਨਾ ਬਣਦਾ ਹੈ।
ਵਾਕਈ ਇਹ ਇੱਕ ਅਹਿਮ ਸਵਾਲ ਹੈ ਆਪਣੇ ਆਪ ਤੋਂ ਪੁੱਛਣ ਲਈ। ਇਸ ਵਿਸਥਾਰਿਤ ਜਾਣਕਾਰੀ ਅਤੇ ਵਿਸ਼ਲੇਸ਼ਣ ਲਈ ਤੁਹਾਡਾ ਬਹੁਤ ਧੰਨਵਾਦ। ਅਸੀਂ ਅਗਲੀ ਵਾਰ ਫਿਰ ਮਿਲਾਂਗੇ ਇੱਕ ਨਵੇਂ ਵਿਸ਼ੇ ਅਤੇ ਨਵੇਂ ਸਰੋਤਾਂ ਨਾਲ ਇੱਕ ਹੋਰ ਗਹਿਰੀ ਵਿਚਾਰ ਚਰਚਾ ਲਈ। ਰੱਬ ਰਾਖਾ।